ਅੱਜ ਆ ਫਕੀਰ ਦੇ ਡੇਰੇ ਦੇ ਉੱਤੇ ਇੱਕ ਲੋਕਾਂ ਦਾ ਵੱਡਾ ਇਕੱਠ ਹੋਇਆ। ਕਹਿੰਦੇ ਇਹ ਫਕੀਰ ਹੈ ਜਿਹੜਾ ਫ੍ਰੀ 'ਚ ਦਵਾਈ ਦਿੰਦਾ ਹੈ ਅਤੇ ਜਿਹੜੀ ਦਵਾਈ ਹੈ ਉਹ ਰਾਮਬਾਣ ਦੀ ਤਰ੍ਹਾਂ ਕੰਮ ਕਰਦੀ ਹੈ। ਦਵਾਈ ਸੌ ਪਰਸੈਂਟ ਫ੍ਰੀ ਹੈ ਤੇ ਨਾਲ ਲੰਗਰ ਵੀ ਕਹਿੰਦੇ ਫ੍ਰੀ 'ਚ ਛਕਾਉਂਦਾ ਹੈ ਤੇ ਜਿਹੜੀ ਦਵਾਈ ਹੈ ਉਹ ਰਾਮਬਾਣ ਦੀ ਤਰ੍ਹਾਂ ਕੰਮ ਕਰਦੀ ਹੈ। ਕਹਿੰਦੇ ਬਿਮਾਰੀ ਹੋਵੇ ਕੋਈ ਵੀ ਤੇ ਉਹ ਕਿੰਨੀ ਵੀ ਪੁਰਾਣੀ ਬਿਮਾਰੀ ਕਿਉਂ ਨਾ ਹੋਵੇ, ਕਹਿੰਦੇ ਅ, ਠੀਕ ਹੋ ਜਾਂਦੀ ਹੈ, ਬਿਲਕੁਲ ਹੀ ਤੰਦਰੁਸਤ ਹੋ ਜਾਂਦਾ ਬੰਦਾ। ਆਜੋ ਆਪਾਂ ਦੇਖਦੇ ਹਾਂ ਕਿਹੜੀ ਜਗ੍ਹਾ ਇਹ ਡੇਰਾ ਬਣਿਆ ਹੋਇਆ, ਸਾਰੀ ਗੱਲਬਾਤ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਦੋਸਤੋ, ਤਾਂ ਕਿ ਜਿਹੜਾ ਇਹਦਾ ਲਾਹਾ ਹੋਰ ਵੀ ਭੈਣ ਭਾਈ ਖੱਟ ਸਕਣ। ਕਿਹੜੀਆਂ ਕਿਹੜੀਆਂ ਬਿਮਾਰੀਆਂ ਠੀਕ ਹੁੰਦੀਆਂ ਨੇ ਜਾਂ ਕਿਹੜੀ ਕਿਹੜੀ ਬਿਮਾਰੀ ਵਾਲੇ ਆ ਸਕਦੇ ਨੇ, ਕਿੰਨੇ ਦਿਨਾਂ 'ਚ ਬਿਮਾਰੀ ਠੀਕ ਹੁੰਦੀ ਹੈ, ਕਿੰਨੇ ਵਾਰੀ ਆਉਣਾ ਹੈ, ਸਾਰੀ ਗੱਲਬਾਤ ਆਪਾਂ ਕਰਾਂਗੇ। ਤੇ ਨਾਲ ਹੀ ਆਹ ਜਿਹੜਾ ਉਹ ਫਕੀਰ ਦਾ ਆਸਣ ਹੈ, ਫੱਕਰ ਦਾ ਆਸਣ ਹੈ, ਥੋੜ੍ਹੇ ਜਿਹੇ ਇਹਦੇ ਵੀ ਦਰਸ਼ਨ ਕਰਾਦਾ ਤੁਹਾਨੂੰ ਤੇ ਇਹਦੇ ਦਰਸ਼ਨ ਕਰੋ। ਤੇ ਨਾਲ ਹੀ ਵੀਡੀਓ ਨੂੰ ਦੁਬਾਰੇ ਫੇਰ ਬੇਨਤੀ ਕਰਦੇ ਹਾਂ ਵੀ ਸ਼ੇਅਰ ਜ਼ਰੂਰ ਕਰ ਦਿਓ ਦੋਸਤੋ। ਵੀਡੀਓ ਸ਼ੇਅਰ ਕਰਨ ਦੇ ਨਾਲ ਉਹ ਲੋਕਾਂ ਦਾ ਭਲਾ ਹੋ ਜਾਂਦਾ ਹੈ ਅ, ਜਿਹੜੇ ਨੂੰ ਬਿਮਾਰੀ ਲੱਗੀ ਹੁੰਦੀ ਹੈ ਤੇ ਦਵਾਈ ਦੀ ਅ, ਕਈ ਵਾਰੀ ਇਹੋ ਜਿਹੀਆਂ ਬਿਮਾਰੀਆਂ ਹੁੰਦੀਆਂ ਨੇ ਕਹਿੰਦੇ ਜਿਹੜੀਆਂ ਡਾਕਟਰਾਂ ਤੋਂ ਲੋੜ ਨਹੀਂ ਆਉਂਦੀਆਂ, ਤਾਂ ਉਹ ਸਾਰੀਆਂ ਜਿਹੜੀਆਂ ਇੱਥੇ ਫਕੀਰ ਦੇ ਡੇਰੇ ਤੋਂ ਦਵਾਈ ਮਿਲਦੀ ਹੈ ਤੇ ਆਪਾਂ ਉਹਦੀ ਅੱਜ ਗੱਲਬਾਤ ਕਰਾਂਗੇ। ਪ੍ਰਬੰਧਕਾਂ ਨਾਲ ਵੀ ਗੱਲਬਾਤ ਕਰਾਂਗੇ ਆਪਾਂ, ਜਿਹੜੇ ਲੋਕ ਆਏ ਹੋਏ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਵੀ ਉਹ ਠੀਕ ਹੁੰਦੇ ਨੇ ਜਾਂ ਨਹੀਂ ਹੁੰਦੇ, ਕੀ ਕਹਾਣੀ ਹੈ, ਸਾਰੀ ਗੱਲਬਾਤ ਆਪਾਂ ਵੀਡੀਓ ਦੇ ਵਿੱਚ ਕਰਾਂਗੇ। ਆਜੋ, ਤੁਹਾਨੂੰ ਝਾਤ ਮਰਵਾ ਦਿੱਤੀ ਪੂਰੀ ਡੇਰੇ ਦੀ। ਤੇ ਇਹ ਲੋਕ ਬੈਠੇ ਨੇ ਜੀ, ਇੱਥੇ ਨੰਬਰ ਲੱਗਦਾ, ਉਹ ਲਾਈਨ 'ਚ ਵੀ ਲੱਗ ਰਹੇ ਨੇ, ਉਹ ਪਰਲੇ ਪਾਸੇ ਜਿਹੜੇ ਲੰਗਰ ਛਕੀ ਜਾਂਦੇ ਨੇ ਲੋਕ। ਤੇ ਜਦੋਂ ਤੁਸੀਂ ਆਓਗੇ ਸਭ ਤੋਂ ਪਹਿਲਾਂ ਇੱਥੇ ਸਾਹਮਣੇ ਨਾਮ ਲਿਖਵਾਉਣਾ ਪੈਂਦਾ ਆਪਦਾ ਆ ਕੇ, ਤੇ ਕਹਿੰਦੇ ਜਿਹੜੇ ਦੂਰੋਂ ਲੋਕ ਆਉਂਦੇ ਨੇ ਉਹਨਾਂ ਦਾ ਨੰਬਰ ਪਹਿਲਾਂ ਲੱਗ ਜਾਂਦਾ। ਮੰਨ ਲਓ ਹਰਿਆਣੇ ਤੋਂ ਆਉਂਦੇ ਨੇ, ਇਹ ਪੰਜਾਬ ਦੇ ਵਿੱਚ ਡੇਰਾ, ਆਪਾਂ ਸਾਰੀ ਗੱਲਬਾਤ ਕਰਾਂਗੇ। ਇਹ ਅੰਦਰ ਬਾਬਾ ਜੀ ਬੈਠੇ ਨੇ, ਫਕੀਰ ਬੈਠੇ ਨੇ ਜੋ ਅ, ਜਿਹੜੀ ਫ੍ਰੀ ਦੇ ਵਿੱਚ ਦਵਾਈ ਦੇ ਰਹੇ ਨੇ। ਤੇ ਉਹ ਨਾਲ ਹੀ ਜਿਹੜਾ ਦਵਾਈਆਂ, ਆਹ ਦੇਖੋ, ਇਹ ਵਾਲੀਆਂ ਦਵਾਈਆਂ ਜਿਹੜੀਆਂ ਫ੍ਰੀ ਮਿਲਦੀਆਂ ਨੇ, ਇਹ ਤੁਸੀਂ ਨੋਟ ਕਰ ਸਕਦੇ ਹੋ। ਤੇ ਜਿਹੜੀ ਮੇਨ ਦਵਾਈ ਹੈ ਇੱਥੇ ਉਹ ਅ, ਕ- ਕਿਹਾ ਜਾਂਦਾ ਵੀ ਜਿਹੜੀ ਮੇਨ ਦਵਾਈ ਹੈ ਉਹ ਦੌਰੇ ਦੀ ਹੈ, ਜਿਵੇਂ ਮਿਰਗੀ ਦਾ ਦੌਰਾ, ਕੋਈ ਵੀ ਦੌਰਾ ਹੋਵੇ, ਅ, ਉਹ ਸਾਰੇ ਦੌਰੇ ਠੀਕ ਹੋ ਜਾਂਦੇ ਨੇ। ਕਿਉਂਕਿ ਜਿਹੜੇ ਦੌਰਾ ਹੈ, ਮਿਰਗੀ ਦਾ ਦੌਰਾ ਜਾਂ ਕਿਸੇ ਤਰ੍ਹਾਂ ਦਾ ਇੱਕੋ ਦੌਰਾ, ਉਹਦਾ ਡਾਕਟਰੀ ਇਲਾਜ ਆ ਮੁਸ਼ਕਲ ਹੈ, ਹੈ ਹੀ- ਹੈ ਹੀ ਨਹੀਂ। ਤਕਰੀਬਨ ਲੋਕਾਂ ਦਾ ਕਹਿਣਾ ਇਹ ਆ ਵੀ ਜਿੰਨਾ ਚਿਰ ਦਵਾਈ ਖਾਂਦੇ ਨੇ ਉਹ ਠੀਕ ਰਹਿੰਦੇ ਨੇ, ਜਦੋਂ ਦਵਾਈ ਛੱਡ ਦਿੰਦੇ ਨੇ ਉਹ ਬਿਲਕੁਲ ਫੇਰ ਉਵੇਂ ਹੋ ਜਾਂਦੇ ਨੇ। ਤਾਂ ਦੋਸਤੋ ਅੱਜ ਜਿਹੜੀ ਉਹ ਇਸ ਤਰ੍ਹਾਂ ਦੀ ਦਵਾ ਜਿਹੜੀ ਵੀਡੀਓ ਤੁਹਾਡੇ ਲਈ ਲੈ ਕੇ ਆਏ ਆ, ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਆਓ ਫਿਰ ਆਪਾਂ ਜਿਹੜੇ ਲੋਕਲ ਲੋਕ ਨੇ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਵੀਡੀਓ ਦੇ ਵਿੱਚ ਜਿਹੜਾ ਪ੍ਰਬੰਧਕ ਨੇ, ਪ੍ਰਬੰਧਨ ਹੈ, ਉਹਨਾਂ ਦਾ ਨੰਬਰ ਵੀ ਤੁਹਾਨੂੰ ਦੇਵਾਂਗੇ, ਇਹਦਾ ਪੂਰਾ ਐਡਰੈਸ ਵੀ ਦੇਵਾਂਗੇ। ਸਭ ਤੋਂ ਪਹਿਲਾਂ ਆਪਾਂ ਆਜੋ ਲੋਕਾਂ ਨਾਲ ਗੱਲਬਾਤ ਕਰ ਲਈਏ ਤੇ ਉਸ ਤੋਂ ਬਾਅਦ ਆਪਾਂ ਗੱਲਬਾਤ ਕਰਾਂਗੇ ਜਿਹੜੇ ਪ੍ਰਬੰਧਕ ਨੇ ਉਹਨਾਂ ਦੇ ਨਾਲ।
ਦੋਸਤੋ, ਬਾਪੂ ਜੀ ਜੁੜੇ ਨੇ ਆਪਣੇ ਨਾਲ, ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਇਹਨਾਂ ਨੂੰ ਕਾਹਦੀ ਦਵਾਈ ਲੈਣ ਆਏ ਨੇ ਤੇ ਕੀ ਇਹਨਾਂ ਨੂੰ ਫਰਕ ਪਿਆ। ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੁਸੀਂ ਕਿਹੜੇ ਪਿੰਡ ਤੋਂ ਆਏ ਹੋ ਜੀ?
ਮੈਂ ਮਹਿਲ ਕਲਾਂ ਤੋਂ ਆਇਆ ਜੀ।
ਅੱਛਾ, ਮਹਿਲ ਕਲਾਂ ਤੋਂ ਆਏ ਹੋ। ਕੀ ਕੋਈ ਫਰਕ ਪਿਆ? ਕਾਹਦੀ ਦਵਾਈ ਤੁਸੀਂ ਲੈਣ ਆਏ ਹੋ?
ਮੈਂ ਤਾਂ ਜੀ ਪੰਜਵੀਂ ਵਾਰ ਆ ਰਿਹਾ, ਮੈਂ ਠੀਕ ਆ ਜਮਾਂ।
ਕਾਹਦੀ ਦਵਾਈ ਲਈ ਹੈ ਜੀ ਤੁਸੀਂ?
ਵੀ ਮੈਨੂੰ ਕਹਿੰਦੇ ਸੀ ਵੀ ਮਿਰਗੀ ਦਾ ਦੌਰਾ ਪੈਂਦਾ, ਮੈਨੂੰ ਛੇ ਸੱਤ ਦੌਰੇ ਪੈ ਗਏ ਸੀਗੇ।
ਹਾਂ ਹਾਂ।
ਤੇ ਸਾਡੇ ਮੈਂ ਕਿਸੇ ਦੁਕਾਨ ਤੇ ਗਿਆ ਸੀ ਤਾਂ ਉੱਥੋਂ ਦੁਕਾਨ ਤੋਂ ਮੈਨੂੰ ਪਤਾ ਲੱਗਿਆ।
ਹਾਂ।
ਉਦੋਂ ਬਾਅਦ ਸਾਡੇ ਪਿੰਡ ਦਾ ਮੁੰਡਾ ਸੀਗਾ, ਉਹਨੂੰ ਕਾਫੀ ਚਿਰ ਤੋਂ ਪੈਂਦੇ ਸੀ ਮੈਂ ਮਿਰਗੀ ਦੇ ਦੌਰੇ, ਉਹਦੇ ਨਾਲ ਮੈਂ ਆ ਗਿਆ ਦੂਜੀ ਵਾਰ, ਉਹ ਦੋ ਵਾਰੀ ਮੈਨੂੰ ਲੈ ਕੇ ਆ ਗਿਆ, ਜਾਣੀ ਤੀਜੀ ਵਾਰ ਮੈਂ ਦਵਾਈ ਛੱਡ ਗਿਆ।
ਅੱਛਾ, ਜਿਹੜੀ ਪਹਿਲਾਂ ਲੈਂਦੇ ਸੀ ਦਵਾਈ ਛੱਡ ਗਏ ਉਹ?
ਹਾਂ, ਪਹਿਲਾਂ ਇੱਕ ਗੋਲੀ ਮੈਂ ਛੱਡ ਗਿਆ ਤੇ ਫਿਰ ਦੂਜੀ ਦ- ਦੂਜੇ ਹਫਤੇ ਬਾਅਦ ਮੈਂ ਦੂਜੀ ਵੀ ਛੱਡਤੀ ਗੋਲੀ।
ਹਾਂ। ਅੱਛਾ।
ਹੁਣ ਮੈਂ ਜਾਣੀ ਕੋਈ ਗੋਲੀ ਨਹੀਂ ਖਾਂਦਾ।
ਇਦੋਂ ਤਾਂ ਮੈਂ ਕਿਹਾ ਮਰਨਾ ਚੰਗਾ ਤੇ ਗੋ- ਗੋਲੀ ਨਹੀਂ ਖਾਂਦਾ ਮੈਂ।
ਅੱਛਾ, ਮਤਲਬ ਉਹ ਠੀਕ ਲੱਗ ਰਿਹਾ ਮਹਿਸੂਸ?
ਮੈਂ ਠੀਕ ਆ ਹੁਣ।
ਕਿੰਨੇ ਪੈਸੇ ਲੱਗੇ ਤੁਹਾਡੇ ਉਰੇ?
ਮੇਰੇ ਤਾਂ ਕੋਈ ਪੈਸਾ ਨਹੀਂ।
ਲੰਗਰ ਵੀ ਫ੍ਰੀ ਹੈ?
ਲੰਗਰ ਫ੍ਰੀ ਆ।
ਹਾਂ।
ਸਾਰਾ ਕੁਝ ਫ੍ਰੀ ਆ। ਦਵਾਈ ਫ੍ਰੀ ਆ।
ਛਾਂ 'ਚ ਬਹਿ ਜਾਂਦੇ ਹੋ। ਹਾਂ।
ਥਾਂ 'ਚ ਪੱਖੇ ਲੱਗੇ ਹੋਏ ਆ, ਸਾਰਾ ਕੁਝ ਹੈਗਾ।
ਠੀਕ ਹੈ।
ਹਾਂ, ਮੈਂ ਤਾਂ ਹੋਰ ਵੀ ਲੋਕਾਂ ਨੂੰ ਕਹਿਣਾ ਵੀ ਭਾਈ ਆਵੋ ਵੀ ਸਾਰਾ ਕੁਝ ਫ੍ਰੀ ਆ ਇੱਥੇ।
ਠੀਕ ਹੈ ਜੀ। ਅੱਛਾ ਬਾਪੂ ਜੀ, ਜਿਹੜਾ ਤੁਸੀਂ ਮੁੰਡਾ ਕਹਿੰਦੇ ਹੋ ਜਿਹਦੇ ਨਾਲ ਤੁਸੀਂ ਆਏ ਸੀ, ਉਹਨੂੰ ਕੋਈ ਫਰਕ ਪਿਆ?
ਨਹੀਂ, ਉਹ ਕਹਿੰਦੇ ਸੀ ਵੀ ਮੈਨੂੰ ਬਚਪਨ ਆ, ਉਹ ਤਾਂ ਠੀਕ ਆ ਜੀ, ਉਹ ਤਾਂ ਜਾਣੀ ਦਾ, ਅ, ਤਿੰਨ ਚਾਰ ਪੰਜ ਛੇ ਵਾਰੀ ਲੈ ਗਿਆ ਸੀ, ਉਹ ਤਾਂ ਠੀਕ ਆ, ਉਹ ਤਾਂ ਨਹੀਂ ਆਇਆ ਮੋਟਰ।
ਅੱਛਾ, ਉਹ ਠੀਕ ਹੈ, ਮਤਲਬ ਉਹ ਵੀ ਠੀਕ ਹੈ, ਐਂ ਕਹੋ ਉਹ ਵੀ ਠੀਕ ਹੈ।
ਹਾਂ, ਠੀਕ ਆ ਜੀ ਉਹ ਵੀ।
ਠੀਕ ਹੈ ਜੀ। ਠੀਕ ਹੈ।
ਹਾਂਜੀ। ਉਹਨਾਂ ਦੇ ਪਰਿਵਾਰ 'ਚ ਸੀ, ਮੈਨੂੰ ਤਾਂ ਪਤਾ ਨਹੀਂ ਸੀਗਾ।
ਹਾਂਜੀ ਹਾਂਜੀ।
ਮੈਂ ਤਾਂ ਇਹਦੇ ਬਾਰੇ ਜਾਣਦਾ ਨਹੀਂ ਸੀਗਾ।
ਅੱਛਾ ਅੱਛਾ।
ਪਰ ਮੈਂ ਠੀਕ ਆ ਅੱਜ।
ਅੱਛਾ, ਠੀਕ ਹੋ।
ਹਾਂ, ਦਵਾਈ ਮੈਂ ਬਿਲਕੁਲ ਛੱਡ ਗਿਆ।
ਬਿਲਕੁਲ ਛੱਡਤੀ, ਮਤਲਬ ਹੁਣ ਉਸ ਤੋਂ ਬਾਅਦ ਕੋਈ ਪ੍ਰੋਬਲਮ ਨਹੀਂ ਹੋਈ?
ਨਹੀਂ, ਮੈਨੂੰ ਕੋਈ ਪ੍ਰੋਬਲਮ
ਹੁੰਦਾ ਜਾਂ ਨਹੀਂ, ਕੀ ਗੱਲਬਾਤ ਆ ਸਾਰੀ। ਮਾਤਾ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬੇਟੇ।
ਕਿਹੜੀ ਜਗ੍ਹਾ ਜੀ?
ਕੋਟ ਸ਼ਮੀਰ ਤੇ ਜੀ।
ਅੱਛਾ, ਕਿਵੇਂ ਆਏ ਹੋ ਜੀ ਇੱਥੇ?
ਦੌਰੇ ਵਾਸਤੇ ਬੇਟੇ।
ਅੱਛਾ, ਕਿਵੇਂ ਫਰਕ ਹੈਗਾ ਕੋਈ?
ਹਾਂਜੀ, ਫਰਕ ਆ ਮੁੰਡੇ ਨੂੰ ਮੇਰੇ ਨੂੰ।
ਅੱਛਾ, ਕਿੰਨਵੀਂ ਵਾਰੀ ਆਏ ਹੋ ਇੱਥੇ ਤੁਸੀਂ?
ਚੌਥੀ ਵਾਰ ਆ ਗਏ ਜੀ ਅਸੀਂ।
ਪਹਿਲਾਂ ਦਵਾਈ ਚੱਲਦੀ ਸੀ ਜੀ?
ਹਾਂਜੀ, ਦਵਾਈ ਚੱਲਦੀ ਸੀ, ਘਟਾਤੀ ਹੁਣ ਅਸੀਂ।
ਅੱਛਾ, ਘਟਾਤੀ। ਤੇ ਦਵਾਈ ਦੇ ਕੇ ਪੈਸੇ ਵਗੈਰਾ?
ਕੁਛ ਨਹੀਂ ਲੈਂਦੇ ਜੀ।
ਫ੍ਰੀ ਹੈ ਜੀ?
ਫ੍ਰੀ ਹੈ ਜੀ ਦਵਾਈ।
ਕਿਵੇਂ ਆਉਣੇ ਹੋਏ ਜੀ?
ਹਾਂਜੀ, ਇੱਥੇ ਦਵਾਈ ਲੈਣ ਆਏ ਆ ਆਪਣੇ ਬੇਟੇ ਦੀ।
ਅੱਛਾ, ਕਾਹਦੀ ਜੀ, ਕੀ ਪ੍ਰੋਬਲਮ ਹੈ?
ਉਹਨੂੰ ਦੌਰੇ ਪੈਂਦੇ ਮਿਰਗੀ ਦੇ।
ਅੱਛਾ, ਮਿਰਗੀ ਦੇ ਦੌਰੇ ਪੈਂਦੇ ਨੇ।
ਹਾਂਜੀ।
ਕਿੰਨੇ ਚਿਰ ਤੋਂ ਦੌਰੇ ਪੈ ਰਹੇ ਨੇ, ਕਿੰਨੇ ਸਾਲ ਦਾ ਬੱਚਾ?
ਉਹਨੂੰ ਪੰਦਰਾਂ ਸਾਲਾਂ ਦਾ ਹੋ ਗਿਆ, ਉਹਨੂੰ ਅੱਠ ਸਾਲ ਹੋ ਗਏ ਦੌਰੇ ਪੈਂਦੇ ਨੂੰ।
ਅੱਛਾ, ਫਿਰ ਹੋਰ ਕਿਤੋਂ ਪਹਿਲਾਂ ਦਵਾਈ ਖਵਾਈ ਨਹੀਂ?
ਕਾਫੀ ਦਵਾਈ ਖਿਲਾਈ ਆ, ਮੁਕੇਰੀਆਂ, ਦਸੂਆ, ਹੁਸ਼ਿਆਰਪੁਰ, ਕਾਫੀ ਦਵਾਈ ਖਿਲਾਈ ਆ।
ਅੱਛਾ ਜੀ।
ਤਾਂ ਹਾਂਜੀ, ਸਾਨੂੰ ਇੱਥੋਂ ਪਤਾ ਲੱਗਾ ਤਾਂ ਉਹਨੂੰ ਫਰਕ ਆ ਹੁਣ।
ਕਿੰਨਵੀਂ ਵਾਰੀ ਆਏ ਹੁਣ ਉਰੇ?
ਇੱਥੇ ਛੇਵੀਂ ਵਾਰੀ ਆਈ ਆ ਮੈਂ।
ਅੱਛਾ, ਕੀ ਮਤਲਬ ਫਰਕ ਲੱਗ ਰਿਹਾ ਦਵਾਈ ਖਵਾਉਣ ਤੋਂ ਪਹਿਲਾਂ ਤੇ ਦਵਾਈ ਖਵਾਉਣ ਤੋਂ ਬਾਅਦ ਚ ਹੁਣ?
ਹਾਂਜੀ, ਹੈਗਾ ਫਰਕ।
ਕੀ ਫਰਕ ਹੈ, ਕਿਵੇਂ ਮੈਂ ਪਤਾ ਲੱਗਿਆ ਤੁਹਾਨੂੰ ਫਰਕ ਹੈ, ਕੀ ਫਰਕ ਹੈ?
ਅ, ਫਰਕ ਹੈਗਾ ਹੁਣ, ਜਿੱਦਾਂ ਦੋ ਕੁ ਸੋਮਵਾਰ ਇੰਨਾ ਫਰਕ ਨਹੀਂ ਲੱਗਾ, ਪਰ ਹੁਣ ਦੋ ਤਿੰਨ ਸੋਮਵਾਰ ਹੈਗੇ, ਹੁਣ ਫਰਕ ਹੈਗਾ ਹੈ।
ਹਾਂ ਹਾਂ। ਅੱਛਾ।
ਤਾਂ ਅੱਜ ਸੱਦਿਆ ਅੱਜ ਵੀ।
ਠੀਕ ਹੈ ਜੀ।
ਹਾਂਜੀ।
ਹੁਣ ਮਤਲਬ ਉਹ ਦਵਾਈ ਸ਼ੁਰੂ ਕੀਤੀ ਹੈ ਜਦੋਂ, ਉਸ ਤੋਂ ਬਾਅਦ ਦੌਰਾ ਪਿਆ ਕੋਈ?
ਨਹੀਂ।
ਮਤਲਬ ਦੌਰੇ ਬੰਦ ਹੋ ਚੁੱਕੇ?
ਹਾਂਜੀ, ਦੌਰੇ ਬੰਦ ਹੋ ਚੁੱਕੇ ਆ।
ਤਾਂ ਦੋਸਤੋ, ਆਪਾਂ ਕੁਟੀਆ ਦੇ ਵਿੱਚ ਖੜੇ ਹਾਂ ਬਾਬਾ ਪੂਰਨਾਨੰਦ ਜੀ ਅ, ਉਹਨਾਂ ਦੀ ਕੁਟੀਆ ਤੇ ਤੁਸੀਂ ਦੇਖ ਸਕਦੇ ਹੋ ਸਾਹਮਣੇ ਜਿਹੜੀ ਸੰਗਤ ਹੈ ਲੰਗਰ ਛਕ ਰਹੀ ਹੈ, ਅ, ਰੌਣਕ ਮੇਲੇ ਲੱਗੇ ਹੋਏ ਨੇ, ਬੜੀ ਅ, ਸੰਗਤ ਆਈ ਹੋਈ ਹੈ। ਵੈਸੇ ਤਾਂ ਦੋਸਤੋ ਕਹਿੰਦੇ ਹੁੰਦੇ ਨੇ ਵੀ ਅ, ਫੱਕਰਾਂ ਦੇ ਦਰ ਦੇ ਉੱਤੇ ਮੇਲੇ ਲੱਗਦੇ ਨੇ, ਪਰ ਦੋਸਤੋ ਜਿਹੜੇ ਦੁਖੀ ਲੋਕ ਜਿਨ੍ਹਾਂ ਨੂੰ ਉਰਾਂ ਪਰਾਂ ਤੋਂ ਹਨਾ ਜਵਾਬ ਮਿਲ ਜਾਂਦਾ, ਦੁਖੀ ਲੋਕ ਹੁੰਦੇ ਨੇ, ਉਹ ਫੱਕਰਾਂ ਦੇ ਦ- ਅ, ਜਿਹੜੇ ਦਰਾਂ ਦੇ ਉੱਤੇ ਆਉਂਦੇ ਨੇ ਤੇ ਝੋਲੀਆਂ ਭਰ ਕੇ ਵੀ ਲਿਜਾਂਦੇ ਨੇ। ਪਰ ਕਿਹੜੇ ਕਿਹੜੇ ਲੋਕ ਕੀ ਸ਼ਰਧਾ ਨਾਲ ਆਉਣ ਤੇ ਕਿਹੜੇ ਕਿਹੜੇ ਦਿਨ ਆਉਣ ਕਿ ਉਹਨਾਂ ਨੂੰ ਇੱਥੋਂ ਦੀਆਂ ਖੁਸ਼ੀਆਂ ਪ੍ਰਾਪਤ ਹੋਣ, ਸਾਰੀਆਂ ਗੱਲਾਂ ਬਾਤਾਂ ਆਪਾਂ ਕਰਾਂਗੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਨੇ ਜੀ?
ਠੀਕ ਆ, ਵਧੀਆ ਬਾਈ।
ਬਾਈ ਜੀ, ਪਹਿਲਾਂ ਤਾਂ ਸਭ ਤੋਂ ਪਹਿਲਾਂ ਤਾਂ ਆਪਾਂ ਇੱਥੇ ਖੜੇ ਆਂ ਵੀ ਇੱਥੇ ਕਿਹੜੀ ਕਿਹੜੀ ਬਿਮਾਰੀ ਵਾਲੇ ਲੋਕ ਆ ਸਕਦੇ ਨੇ?
ਮੇਨ ਤਾਂ ਜੀ ਸਾਡੇ ਕੋਲੇ ਜਿਹੜਾ ਹੈਗਾ ਜਾਣੀ ਕਿ ਇਹਦਾ ਕਾਫੀ ਟਾਈਮ ਤੋਂ ਤੀਹ ਪੈਂਤੀ ਸਾਲ ਤੋਂ ਜਿਹੜੀ ਦਵਾਈ ਦਿੱਤੀ ਜਾਂਦੀ ਹੈ ਮਿਰਗੀ ਦੇ ਦੌਰੇ ਦੀ।
ਮਿਰਗੀ ਦੇ ਦੌਰੇ।
ਉਹ ਸਾਡੀ ਦਵਾਈ ਇੱਥੇ ਲਗਾਤਾਰ ਹੀ ਦਿੱਤੀ ਜਾਂਦੀ ਹੈ। ਉਹ ਦਿਨ ਸੋਮਵਾਰ ਆ ਉਹਦਾ ਸ- ਦਵਾਈ ਦਾ, ਸਿਰਫ ਸੋਮਵਾਰ ਨੂੰ ਅਸੀਂ ਇੱਕ ਇੱਕ ਦਿਨ ਹੀ ਦਵਾਈ ਦਿੰਦੇ ਹਾਂ ਸੋਮਵਾਰ ਨੂੰ ਜੀ।
ਸੋਮਵਾਰ ਨੂੰ। ਠੀਕ ਹੈ ਜੀ।
ਤੇ ਉਹ ਦਵਾਈ ਦਿੱਤੀ ਜਾਂਦੀ ਹੈ, ਦਵਾਈ ਜਮਾਂ ਫ੍ਰੀ ਦਿੱਤੀ ਜਾਂਦੀ ਹੈ। ਕਿਸੇ ਵੀ ਤਰ੍ਹਾਂ ਦਾ ਕੋਈ ਦੌਰਾ ਪੈਂਦਾ ਹੋਵੇ, ਜਿਵੇਂ ਮਿਰਗੀ ਦਾ ਖਾਸ ਕਰਕੇ, ਉਹ ਉਂਝ ਵੈਸੇ ਕਿ ਜਿੱਦਾਂ ਦਾ ਮਰਜ਼ੀ ਦੌਰਾ ਪੈਂਦਾ ਹੋਵੇ, ਉਹਦੀ ਦਵਾਈ ਦਿੱਤੀ ਜਾਂਦੀ ਹੈ, ਜਮਾਂ ਫ੍ਰੀ ਦਿੱਤੀ ਜਾਂਦੀ ਹੈ।
ਖਾਸ ਕਰਕੇ। ਦੌਰਾ।
ਤਕਰੀਬਨ ਤਿੰਨ ਤੋਂ ਚਾਰ ਵਾਰੀ ਆਉਣ ਦੇ ਨਾਲ ਇੱਥੇ ਦੌਰਾ ਯਾਨੀ ਕਿ ਹਟ ਜਾਂਦਾ ਜਮਾਂ।
ਤਿੰਨ ਚਾਰ ਵਾਰੀ ਆਉਣਾ?
ਹਾਂਜੀ, ਤਿੰਨ ਚਾਰ ਵਾਰੀ।
ਅੱਛਾ, ਇੱਕ ਕਹਿੰਦੇ ਨੇ ਵੀ ਦੌਰੇ ਦੀ ਜਾਂ ਮਿਰਗੀ ਦਾ ਜਿਹੜਾ ਦੌਰਾ ਹੁੰਦਾ, ਉਹਦੀ ਦਵਾਈ ਨਾ ਡਾਕਟਰ ਲਗਾਤਾਰ ਲਾਉਂਦੇ ਹੁੰਦੇ ਨੇ, ਵੀ ਦਸ ਸਾਲ ਇੱਕ ਵੀ ਗੋਲੀ ਇੱਕ ਦਿਨ ਵੀ ਮਿਸ ਨਹੀਂ ਕਰਨੀ। ਫਿਰ ਮੰਨ ਲਓ ਇੱਥੋਂ ਸ਼ੁਰੂ ਕਰ ਲਿਆ, ਅੱਜ ਸੋਮਵਾਰ ਨੂੰ ਖਵਾਤੀ ਤੁਸੀਂ, ਅਗਲੇ ਸੋਮਵਾਰ ਤੱਕ ਮੰਨ ਲਓ ਫਿਰ ਔਖਾ ਨਹੀਂ, ਦਿੱਕਤ ਨਹੀਂ ਹੋਊਗੀ?
ਨਹੀਂ, ਵੇਖੋ, ਸਾਡੇ ਕੋਲੇ ਨਾ ਇੱਥੇ ਕਈ ਇਦਾਂ ਦੇ ਪੇਸ਼ੈਂਟ ਆ ਜਿਨ੍ਹਾਂ ਦੇ ਬਾਰਾਂ ਸੌ ਐਮ ਜੀ ਗੋਲੀ ਇੱਕ ਟਾਈਮ ਦੀ ਚੱਲ ਰਹੀ ਸੀ ਤੇ ਉਹ ਤੁਸੀਂ ਦੇਖੇ ਵੀ ਹੋਣੇ ਵਿੱਚ ਬਹੁਤ ਜ਼ਿਆਦਾ ਖੜੇ ਆ, ਪਰ ਉਹ ਅੱਜ ਟ- ਅੱਜ ਨਾਰਮਲ ਆ, ਉਹਨਾਂ ਦੀ ਕੋਈ ਗੋਲੀ ਨਹੀਂ ਚੱਲਦੀ।
ਹਾਂ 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 ਹਾਂ। ਅੱਛਾ, ਗੋਲੀਆਂ ਬੰਦ ਹੋ ਗਈਆਂ?
ਗੋਲੀਆਂ ਬੰਦ ਹੋ ਗਈਆਂ ਤਕਰੀਬਨ ਤਿੰਨ ਚਾਰ ਸੋਮਵਾਰ ਆਉਣ ਦੇ ਨਾਲ।
ਅੱਛਾ।
ਜਾਣੀ ਕਿ ਦਵਾਈ ਹੈ, ਆਪਾਂ ਕੋਈ ਆਪਾਂ ਆਪਦੀ ਦਵਾਈ ਵੀ ਨਹੀਂ ਪੱਕੀ ਲਾਉਣੀ। ਅਸੀਂ ਕਹਿੰਦੇ ਵੀ ਜਦੋਂ ਤੁਹਾਨੂੰ ਸੈੱਟ ਹੋ ਗਏ, ਤੁਸੀਂ ਸਾਡੇ ਕੋਲੇ ਨਹੀਂ ਆਉਣਾ।
ਠੀਕ ਹੈ ਜੀ।
ਇੱਥੇ ਕੋਈ ਅਸੀਂ ਐ ਨਹੀਂ ਕਹਿੰਦੇ ਵੀ ਇੰਨੇ ਪੈਸੇ ਆ, ਉਹ ਅਗਲਾ ਚੱਲ ਸ਼ਰਧਾ ਲੰਗਰ ਦੇ ਮੁਤਾਬਕ ਜਿਹੜਾ ਕੁਝ ਦੇ ਜਾਂਦਾ, ਉਹ ਵੱਖਰੀ ਗੱਲ ਚੱਲੀ ਜਾਂਦਾ।
ਨਾ, ਠੀਕ ਹੈ। ਆਹੋ, ਵੀਹ ਪੰਜਾਹ ਜੋ ਮੱਥਾ ਟੇਕ ਜਾਂਦਾ।
ਹਾਂਜੀ, ਮੱਥਾ ਟੇਕ ਕੇ ਜਾਂਦਾ। ਬਾਕੀ ਜਿਹੜਾ ਹੈਗਾ ਦੌਰਾ ਹੈਗਾ, ਦੌਰਾ ਤੁਸੀਂ ਜਿਹੜੀ ਇਹ ਅੰਗਰੇਜ਼ੀ ਮੈਡੀਸਨ ਆ, ਇਹਦੇ ਨਾਲ ਦੌਰਾ ਨਹੀਂ ਹਟਦਾ। ਤੁਸੀਂ ਇੱਕ ਲੋਕ ਸਾਡੇ ਕੋਲੇ ਉਹ ਵੀ ਆਉਂਦੇ ਜਿਹੜੇ ਰਿਸ਼ੀਕੇਸ਼ੀ ਆਉਂਦੇ, ਸਾਡੇ ਕੋਲੇ ਉਹ ਵੀ ਆਉਂਦੇ ਜਿਹੜੇ ਇੱਕ ਦਿਮਾਗ ਦਾ ਕੀੜਾ ਕਢਾ ਕੇ ਆਉਂਦੇ ਆ, ਬਹੁਤ ਜ਼ਿਆਦਾ ਕੱਢਦੇ ਆ।
ਹਾਂ ਜੀ, ਹਾਂ। ਅੱਛਾ, ਹਾਂ, ਹਾਂ, ਬਹੁਤ ਕਹਿੰਦੇ, ਹਾਂ, ਹਾਂ, ਦਿਮਾਗ ਦਾ ਕੀੜਾ ਕੱਢਦੇ।
ਉਹ ਵੀ ਸਾਡੇ ਕੋਲੇ ਬਹੁਤ ਜ਼ਿਆਦਾ ਸੰਗਤ ਆਉਂਦੀ ਹੈ ਇੱਥੇ। ਸੰਗਤ ਇਕੱਲੇ ਪੰਜਾਬ ਦੀ ਨਹੀਂ, ਕਰਨਾਲ ਤੋਂ ਵੀ ਆਉਂਦੀ ਆ, ਯੂਪੀ ਤੋਂ ਵੀ ਆਉਂਦੀ ਆ, ਮਹਾਰਾਸ਼ਟਰ ਤੋਂ ਵੀ ਆਉਂਦੀ ਆ, ਕ- ਅੰਬਾਲੇ ਤੋਂ ਵੀ ਆਉਂਦੀ ਆ ਤੇ ਹੁਣ ਜੰਮੂ ਕਸ਼ਮੀਰ ਦੀ ਸੰਗਤ ਕਾਫੀ ਜ਼ਿਆਦਾ ਆਉਣ ਲੱਗ ਗਈ ਜੀ।
ਠੀਕ ਹੈ। ਠੀਕ ਹੈ ਜੀ। ਕੀ ਬਾਤ ਹੈ।
ਹਾਂਜੀ।
ਅੱਛਾ, ਇਸ ਤੋਂ ਇਲਾਵਾ ਹੋਰ ਕਿਹੜੀਆਂ ਕਿਹੜੀਆਂ ਬਿਮਾਰੀਆਂ?
ਦੂਜੀਆਂ ਜਿਵੇਂ ਕ- ਲਕੋਰੀਆ ਦੀ ਹੋ ਗਈ, ਬਵਾਸੀਰ ਦੀ ਹੋ ਗਈ, ਗਠੀਏ ਦੀ ਹੋ ਗਈ ਜੀ ਤੇ ਰਿੰਗਣਵਾ ਦੀ ਹੋ ਗਈ ਜੀ।
ਠੀਕ ਹੈ ਜੀ।
ਇਹ ਦਵਾਈਆਂ, ਗੁਰਦੇ ਦੀ ਪੱਥਰੀ ਹੋ ਗਈ, ਇਹ ਦਵਾਈਆਂ ਦਿੰਦੇ ਆ, ਪਰ ਇਹ ਦਵਾਈਆਂ ਥੋੜ੍ਹੀਆਂ ਮਹਿੰਗੀਆਂ ਬਣਦੀਆਂ।
ਠੀਕ ਹੈ ਜੀ।
ਦਵਾਈ ਤਾਂ ਸਾਡੇ ਕੋਲੇ ਜਿਹੜੀ ਦਵਾ- ਦੌਰੇ ਦੀ, ਇਹ ਵੀ ਤਾਂ ਘੱਟੋ ਘੱਟ ਤਕਰੀਬਨ ਤਿੰਨ ਚਾਰ ਸੌ ਦੀ ਪੈਂਦੀ ਆ, ਪਰ ਇਹ ਫ੍ਰੀ ਪਹਿਲਾਂ ਤੋਂ ਆ, ਤਾਂ ਕਰਕੇ ਫ੍ਰੀ ਆ।
ਅੱਛਾ।
ਜਿਹੜੀਆਂ ਦੂਜੀਆਂ ਦਵਾਈਆਂ ਉਹ ਗ- ਉਹਦਾ ਯਾਨੀ ਕਿ ਬਾਹਲਾ ਖਰਚਾ ਨਹੀਂ ਰੱਖਿਆ ਆਪਾਂ, ਨਾਰਮਲ ਹੀ ਅਠਾ- ਮਹੀਨੇ ਦੀ ਦਵਾਈ ਦਾ ਗਿਆਰਾਂ ਕੁ ਸੌ ਰੁਪਇਆ ਰੱਖਿਆ, ਇੱਕ ਮਹੀਨੇ ਦੀ ਗਿਆਰਾਂ ਸੌ ਹਾਂਜੀ ਹਾਂਜੀ।
Free ਆ। ਇੱਕ ਮਹੀਨੇ ਦੀ ਗਿਆਰਾਂ ਦੀ। ਅੱਛਾ, ਅ, ਜਿਵੇਂ ਮੰਨ ਲਓ ਉਹ ਕਿਹੜੇ ਕਿਹੜੇ ਉਹ ਕਿਹੜੇ ਦਿਨ ਦਿੱਤੀ ਜਾਂਦੀਆਂ ਦੂਜੀਆਂ?
ਕੱਲੀ ਸੋਮਵਾਰ ਹੀ ਦਿੱਤੀ।
ਦੂਜੀਆਂ?
ਸਾਰੀਆਂ ਸੋਮਵਾਰੀ ਦਿੱਤੀਆਂ ਨੇ। ਹਾਂਜੀ ਹਾਂਜੀ ਹਾਂਜੀ।
ਸਾਰੀਆਂ ਸੋਮਵਾਰ ਠੀਕ ਹੈ ਜੀ, ਠੀਕ ਹੈ। ਅ, ਇਹ ਹੁਣ ਆਪਾਂ ਜਗ੍ਹਾ ਦੀ ਗੱਲ ਕਰੀਏ, ਜਗ੍ਹਾ ਕਿੱਥੇ ਜੇ ਪੈ ਜਾਂਦੀ ਹੈ?
ਇਹ ਜਗ੍ਹਾ ਹੈਗੀ ਹੈ ਜੀ ਪਿੰਡ ਭਗਤਾ ਭਾਈਕਾ, ਜ਼ਿਲ੍ਹਾ ਬਠਿੰਡਾ ਜੀ। ਤੇ ਜਦੋਂ ਆਪਾਂ ਭਗਤਾ ਭਾਈਕਾ ਤੋਂ ਬਾਘਾ ਪੁਰਾਣਾ ਰੋਡ ਨੂੰ ਜਾਂਦੇ ਆ, ਸੁਖਾਨੰਦ ਵਾਲੇ ਰੋਡ ਤੇ ਕੁਟੀਆ ਰਹਿ ਜਾਂਦੀ ਹੈ ਜੀ।
ਠੀਕ ਹੈ ਜੀ।
ਕਿਸੇ ਤੋਂ ਵੀ ਤੁਸੀਂ ਪੁੱਛ ਸਕਦੇ ਹੋ ਕੁਟੀਆ ਬਾਬਾ ਪੂਰਨਾਨੰਦ, ਵੈਸੇ ਪਿੰਡਾਂ 'ਚ ਡੇਰਾ ਕਹਿੰਦੇ ਆ, ਕੁਟੀਆ ਗਈ, ਤੇ ਉੱਥੇ ਤੁਸੀਂ ਆ ਕੇ ਦਵਾਈ ਲੈ ਸਕਦੇ ਹੋ। ਦਿਨ ਸੋਮਵਾਰ ਹੀ ਹੈ ਸਰ।
ਦਿਨ ਸੋਮਵਾਰ ਹੈ।
ਹਾਂਜੀ।
ਠੀਕ।